Blis prash ਇਹ ਬਹੁਤ ਵਧੀਆ ਕੰਮ ਕਰਦਾ। ਉਹਨੂੰ ਤੋੜ ਨਹੀਂ ਲੱਗਣ ਦਿੰਦਾ, ਉਹਨੂੰ ਤਕਲੀਫ ਨਹੀਂ ਲੱਗਣ ਦਿੰਦਾ, ਉਹਦੇ ਗੋਡੇ ਦਰਦ ਨਹੀਂ ਹੋਣ ਦਿੰਦਾ, ਉਹਦੇ ਨੱਕ 'ਚੋਂ ਪਾਣੀ ਨਹੀਂ ਆਉਂਦਾ, ਉਹਦੀਆਂ ਅੱਖਾਂ 'ਚੋਂ ਪਾਣੀ ਨਹੀਂ ਆਉਂਦਾ, ਉਹਦਾ ਸਰੀਰ ਨਹੀਂ ਦੁਖਦਾ, ਉਹਨੂੰ ਨੀਂਦ ਬੜੀ ਚੰਗੀ ਤਰ੍ਹਾਂ ਆਉਂਦੀ ਆ।
ਇੱਕ ਨਸ਼ਾ ਕਰਨ ਵਾਲਾ ਵਿਅਕਤੀ, ਇੱਕ ਆਮ ਵਿਅਕਤੀ, ਦੋਨਾਂ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ। ਸਾਡੇ ਘਰਾਂ ਦੇ ਵਿੱਚ ਲੱਕੜ ਨੂੰ ਛੇਕ ਲੱਗਦੀ ਹੈ ਨਾ, ਇਸੇ ਤਰ੍ਹਾਂ ਨਸ਼ਾ ਕਰਨ ਵਾਲੇ ਵਿਅਕਤੀ ਦੇ ਸਰੀਰ ਨੂੰ ਛੇਕ ਲੱਗ ਜਾਂਦੀ ਆ।
ਦੁਖੀ ਲੋਕ, ਮੇਰਾ ਇਹ ਮੰਨਣਾ, ਜ਼ਿਆਦਾ ਨਸ਼ਾ ਕਰਦੇ ਆ।
ਅਗਰ ਕਿਸੇ ਨੂੰ ਸ਼ੱਕ ਹੋਵੇ, ਉਹ ਸਾਡੇ ਕੋਲ ਲੱਗੀ ਤੋੜ ਦੇ ਉੱਤੇ ਸਾਡੇ ਆਫਿਸ ਦੇ ਵਿੱਚ ਵਿਜ਼ਿਟ ਕਰੇ, ਉੱਥੇ ਬਹਾ ਕੇ ਉਹਨੂੰ ਅਸੀਂ ਇਹ ਜਿਹੜਾ ਪ੍ਰਾਸ਼ ਖਿਲਾਵਾਂਗੇ। ਜਦੋਂ ਉਹਦੀ ਤੋੜ ਹਟੂਗੀ, ਫਿਰ ਉਹਨੂੰ ਦਵਾਈ ਦੇ ਕੇ ਭੇਜਾਂਗੇ। ਜੇ ਨਹੀਂ ਤੋੜ ਹਟੀ ਤਾਂ ਫਿਰ ਅਸੀਂ ਦਵਾਈ ਵੀ ਨਹੀਂ ਦਿੰਦੇ। ਗਿਰੀ ਤੋਂ ਗਿਰੀ ਕੰਡੀਸ਼ਨ ਦੇ ਜਿਹੜੇ ਸਾਡੇ ਕੋਲ ਲੋਕ ਆਏ ਆ ਚੱਲ ਕੇ, ਜਿਨ੍ਹਾਂ ਦੀ ਕੋਈ ਆਸ ਹੀ ਨਹੀਂ ਸੀ ਕਿ ਯਾਰ ਠੀਕ ਹੋ ਜਾਊਗਾ, ਇਹਦਾ ਅਸਰ ਦਵਾਈ ਅੰਦਰ ਗਈ ਨਹੀਂ ਤਾਂ ਪੰਦਰਾਂ ਮਿੰਟ ਬਾਅਦ ਹੀ ਬੰਦਾ ਉੱਥੇ ਬੈਠ ਕੇ ਦੱਸਣ ਲੱਗ ਜਾਂਦਾ, ਮੈਂ ਠੀਕ ਹਾਂ ਜੀ।
ਇਹਦੇ 'ਚ ਇੱਦਾਂ ਦੀਆਂ ਜੜੀਆਂ ਬੂਟੀਆਂ ਪਾਈਆਂ ਹਰਬਲ, ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਦਾ ਕੋਈ ਵੀ ਸਾਈਡ ਇਫੈਕਟ ਹੈ ਹੀ ਨਹੀਂ।
ਐਸੇ ਚਮਤਕਾਰ ਇਸ blis prash ਨੇ ਕੀਤੇ ਆ, ਜਿਹੜੇ ਬੰਦੇ ਦੀ ਸ਼ਕਲ ਦੇਖਣ ਨੂੰ ਦਿਲ ਨਹੀਂ ਸੀ ਨਾ ਕਰਦਾ, ਤੇ ਸਰ ਉਹ ਦਸਾਂ ਦਿਨਾਂ ਬਾਅਦ ਸਾਡੇ ਕੋਲ ਜਦੋਂ ਵਾਪਸ ਚੱਲ ਕੇ ਇਹ ਪ੍ਰਾਸ਼ ਨੂੰ ਲੈਣ ਆਂਦਾ ਸੀ ਤਾਂ ਉਹ ਸਾਤੋਂ ਹੀ ਨਹੀਂ ਪਹਿਚਾਣਿਆ ਜਾਂਦਾ ਸੀ ਕਿ ਇਹ ਉਹੀ ਆ ਗਿਆ। ਠੀਕ ਪੰਦਰਾਂ ਮਿੰਟ ਬਾਅਦ ਹੀ ਉਹ ਜੇ ਅੱਖਾਂ ਬੰਦ ਕਰ ਗਿਆ ਤਾਂ ਇਹ ਅੱਖਾਂ ਖੋਲ ਕੇ ਬਹਿ ਜਾਊਗਾ ਪੰਦਰਾਂ ਮਿੰਟ ਬਾਅਦ ਹੀ। ਇਸ blis prash ਦੇ ਵਿੱਚ ਤਾਂ ਬਹੁਤ ਸਾਰੀਆਂ ਔਸ਼ਧੀਆਂ ਦਾ ਮਿਸ਼ਰਣ ਕਰਕੇ ਇਹ ਅੰਮ੍ਰਿਤ ਤਿਆਰ ਕੀਤਾ ਗਿਆ। ਕਿੱਦਾਂ ਨਹੀਂ ਕੰਮ ਕਰੂਗਾ? ਪਹਿਲੇ ਦਿਨ ਤੋਂ ਹੀ ਕਰੂਗਾ ਜੀ। ਸੋ ਸੇਬ ਦੋਏ ਦੇਖਣ ਦੇ ਵਿੱਚ ਬਾਹਰੋਂ ਸਕਿਨ ਤੌਰ ਤੇ ਇੱਕੋ ਜਿਹਾ ਲੱਗਦੇ ਸੀਗੇ, ਪਰ ਜਦੋਂ ਇਹਨਾਂ ਨੂੰ ਆਲਰੇਡੀ ਕੱਟਿਆ ਗਿਆ ਆ ਤੇ ਇਹਨਾਂ ਦੇ ਵਿੱਚ ਜ਼ਮੀਨ ਔਰ ਅਸਮਾਨ ਦਾ ਫਰਕ ਨਿਕਲਿਆ। ਜਿਹੜਾ ਬੰਦਾ ਐਡਿਕਟਡ ਹੋ ਚੁੱਕਾ ਕਿਸੇ ਵੀ ਨਸ਼ੇ ਦੇ ਨਾਲ, ਸੋ ਦੋਸਤੋ ਜ਼ਿਆਦਾ ਲੰਮੇ ਟਾਈਮ ਤੋਂ ਜੈ ਜੀ ਨਸ਼ਾ ਕਰਨ ਦੇ ਨਾਲ ਉਸ ਇਨਸਾਨ ਦੀ ਜਿਹੜੀ ਸਕਿਨ ਆ, ਅੰਦਰਲੇ ਪਾਸਿਓਂ ਜਿਹੜੀ ਉਹਦੀ ਬੋਡੀ ਆ, ਇਹੋ ਜਿਹੀ ਹੋ ਜਾਂਦੀ ਆ।
ਇਹ ਇਕੱਲੇ ਨਸ਼ੇ ਤੇ ਨਹੀਂ, ਇਹ ਨਸ਼ੇ ਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਬਿਮਾਰੀਆਂ ਅਗਰ ਕਿਸੇ ਸਰੀਰ 'ਚ ਹੋਣਗੀਆਂ, ਇਹ ਉਹਨੂੰ ਵੀ ਠੀਕ ਕਰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the city headlines ਦੇ ਨਾਲ ਤੇ ਮੈਂ ਤੁਹਾਡਾ ਆਪਣਾ ਜੈ ਕੁਮਾਰ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਪੰਜਾਬ ਦੇ ਵਿੱਚ ਲਗਾਤਾਰ ਹੀ ਨਸ਼ੇ ਦਾ ਦੌਰ ਵੱਧ ਰਿਹਾ, ਤਾਂ ਉੱਥੇ ਹੀ ਕਈ ਸੰਸਥਾਵਾਂ ਇਸ ਨੂੰ ਖਤਮ ਕਰਨ ਦੇ ਵਿੱਚ ਵੀ ਲੱਗੀਆਂ ਨੇ, ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਲੋਕ ਹੁਣ ਵੀ ਅਸਫਲ ਨੇ। ਪਰ ਅੱਜ ਤੁਹਾਨੂੰ ਅ, ਇੱਕ ਅਜਿਹੀ ਜਗ੍ਹਾ ਲੈ ਕੇ ਆਇਆ ਜਿੱਥੇ ਤੁਹਾਡਾ ਨਸ਼ਾ ਜਿਹੜਾ ਗਾ ਉਹ ਪੱਕੇ ਤੌਰ ਤੇ ਖਤਮ ਹੋਵੇਗਾ। ਤੁਸੀਂ ਜੇ ਨਸ਼ਾ ਕਰਦੇ ਹੋ ਤਾਂ ਬਿਲਕੁਲ ਜੜ ਤੋਂ ਖਤਮ ਕਰੋਗੇ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਬਿਲਕੁਲ ਜੜ ਤੋਂ ਖਤਮ ਕਰੋਗੇ, ਕਿਉਂਕਿ ਕਾਫੀ ਸਾਲ ਤੋਂ ਜਿਹੜਾ ਇਹ ਇਸ ਦੀ ਸੇਵਾ ਜਿਹੜੀ ਹੈ ਨਿਭਾ ਰਹੇ ਨੇ, ਲਗਾਤਾਰ ਲੋਕਾਂ ਦਾ ਨਸ਼ਾ ਜਿਹੜਾ ਗਾ ਉਹ ਛਡਾ ਰਹੇ ਨੇ। ਤੇ ਗੱਲਬਾਤ ਵੀ ਕਰਾਂਗੇ, ਸਾਡੇ ਨਾਲ managing director F H B ਵਿਜੇ ਅਰੋੜਾ ਜੀ ਮੌਜੂਦ ਨੇ ਡਾਕਟਰ ਸਾਹਿਬ, ਤੇ ਨਾਲ ਹੀ ਇੱਧਰ ਸੋ ਸਾਡੇ ਨਾਲ ਡਾਕਟਰ ਅਜੇ ਸ਼ਰਮਾ ਜੀ ਵੀ ਮੌਜੂਦ ਨੇ, ਬੀਏਐਮਐਸ ਡਾਕਟਰ ਨੇ। ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਕਿਉਂਕਿ ਬਹੁਤ ਜ਼ਿਆਦਾ ਜਿਹੜੇ ਨਸ਼ੇ ਦਾ ਦੌਰ ਜਿਹੜਾ ਗਾ ਉਹ ਪੰਜਾਬ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਤਾਂ ਗੱਲਬਾਤ ਕਰਦੇ ਆ ਪਹਿਲਾਂ ਐਮਡੀ ਐਮਡੀ ਸਰ ਨਾਲ ਤੇ ਉਸ ਤੋਂ ਬਾਅਦ ਵਿਜੇ ਜੀ ਨਾਲ ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਤੁਹਾਡਾ ਸਵਾਗਤ ਹੈ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਇਸ ਚੈਨਲ ਨੂੰ ਮੈਂ ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਬੁਲਾਉਂਦਾ ਆ। ਪਤਾ ਹੀ ਨਹੀਂ ਕਿੰਨੇ ਕੁ ਤਰ੍ਹਾਂ ਦੇ ਨਸ਼ੇ ਅੱਜ ਸਮਾਜ ਦੇ ਵਿੱਚ ਆ ਚੁੱਕੇ ਨੇ, ਲੇਕਿਨ ਸਵਾਲ ਹੈਗਾ ਵੀ ਬੰਦਾ ਨਸ਼ਾ ਕਰਦਾ ਕਿਉਂ ਹੈ? ਕੀ ਕਾਰਨ ਹੈ ਕਿ ਇਨਸਾਨ ਨਸ਼ਾ ਕਰਦਾ ਆ?
ਹਾਂ ਸਰ, ਗੱਲ ਕਰੀਏ ਇਹ ਜਿਹੜੀ ਨਸ਼ੇ ਦੀ ਸ਼ੁਰੂਆਤ ਕਿੱਥੋਂ ਹੁੰਦੀ, ਕਿਉਂਕਿ ਅਕਸਰ ਹੀ ਦੇਖਦੇ ਹਾਂ ਕਾਲਜਸ ਦੇ ਵਿੱਚ ਬੱਚੇ ਪੜ੍ਹਨ ਜਾਂਦੇ, ਉੱਥੋਂ ਕੋਈ ਨਸ਼ੇ ਵੱਲ ਪੈ ਜਾਂਦਾ ਗਾ ਤਾਂ ਕੋਈ ਕਿਤੇ ਹੋਰ ਪਾਸੇ। ਜੋ ਨਸ਼ਾ ਸ਼ੁਰੂ ਕਿੱਥੋਂ ਹੁੰਦਾ ਗਾ, ਕਿਉਂ ਇਹ ਲੱਤ ਲੱਗਦੀ ਹੈ?
ਇਹ ਲੱਤ ਲੱਗਣ ਦੇ ਜੋ ਮੇਰਾ ਤਜਰਬਾ ਕਹਿੰਦਾ ਆ ਕਿ ਬਹੁਤ ਸਾਰੇ ਅਲੱਗ-ਅਲੱਗ ਕਾਰਨ ਨੇ, ਅਲੱਗ-ਅਲੱਗ ਕਹਾਣੀਆਂ ਨੇ ਔਰ ਹਰ ਕਹਾਣੀ ਦੇ ਵਿੱਚ ਅਲੱਗ-ਅਲੱਗ ਕਿਰਦਾਰ ਆ। ਹਰੇਕ ਬੰਦੇ ਦੇ ਪਿੱਛੇ ਇੱਕ ਆਪਣੀ ਕਹਾਣੀ ਹੈ। ਕਿਸੇ ਵਿਅਕਤੀ ਨੂੰ ਜਿਹੜਾ ਇਹ ਨਸ਼ਾ ਆ ਸੰਗਤ ਦੇ ਕਾਰਨ ਲੱਗ ਜਾਂਦਾ ਆ, ਜਿਵੇਂ ਯਾਰ ਦੋਸਤ ਮਿੱਤਰ ਵੀ ਚੱਲ ਯਾਰ ਤੂੰ ਲਾ ਲੈ ਦੋ ਪੈਗ, ਹਨਾ, ਚੱਲ ਲਾ ਲੈ ਯਾਰ ਤੂੰ ਦੋ ਸੂਟੇ।
ਹੂੰ ਹੂੰ
ਉਹ ਸੰਗਤੀ ਵੱਲ ਵੇਖ ਕੇ, ਉਹ ਸਾਡੇ ਬਜ਼ੁਰਗ ਕਹਿੰਦੇ ਨਾ ਵੀ ਜੈਸੀ ਸੰਗਤ ਵੈਸੀ ਰੰਗਤ, ਉਹ ਚਾੜੀ ਜਾਂਦੀ ਹੈ, ਠੀਕ ਹੈ ਨਾ।
ਹੂੰ ਜੀ,
ਤੇ ਉਹ ਜਿਹੜੀ ਸੰਗਤ ਇੱਕ ਕਾਰਨ ਹੈ। ਦੂਜਾ ਕਾਰਨ ਹੈ ਸਾਡਾ ਜਿਹੜੀ ਕਿ ਅੱਜ ਦੇ ਸਮਾਜ ਦੇ ਵਿੱਚ ਪੈਸੇ ਦੀ ਇੱਕ ਬੜੀ ਵੱਡੀ ਦੌੜ ਲੱਗੀ ਹੋਈ ਹੈ।
ਹੂੰ
ਯੰਗਸਟਰ ਉਹ ਓਨੇ ਲੈਵਲ ਦੇ ਉੱਪਰ ਨਹੀਂ ਪਹੁੰਚ ਪਾਉਂਦੇ, ਜਿਹਦੇ ਨਾਲ ਉਹ ਡੀਮੋਰਾਈਜ਼ ਹੋ ਜਾਂਦੇ ਨੇ ਤੇ ਉਹ ਇਸ ਨਸ਼ੇ ਦੀ ਲਤ ਵੱਲ ਨੂੰ ਵੱਧਦੇ ਆ। ਦੁਖੀ ਲੋਕ, ਮੇਰਾ ਇਹ ਮੰਨਣਾ, ਜ਼ਿਆਦਾ ਨਸ਼ਾ ਕਰਦੇ ਆ। ਜਿਹੜੇ ਦੁਖੀ ਹੁੰਦੇ ਨੇ ਉਹ ਨਸ਼ੇ ਵੱਲ ਨੂੰ ਜ਼ਿਆਦਾ ਜਲਦੀ ਵੱਧਦੇ ਆ।
ਜੀ। ਅੱਛਾ ਸਰ, ਬਹੁਤ ਤੁਹਾਡਾ ਨਾਮ ਸੁਣਿਆ ਗਾ ਕਿ ਬੜੇ ਲੋਕਾਂ ਦਾ ਤੁਸੀਂ ਨਸ਼ਾ ਛੁਡਾ ਦਿੱਤਾ, ਜੜ੍ਹੋਂ ਖਤਮ ਕਰਤਾ, ਵੀ ਹੁਣ ਜਿਹੜਾ ਵੀ ਤੁਹਾਡੇ ਕੋਲ ਆ ਗਿਆ ਉਸਨੇ ਨਸ਼ਾ ਹੁਣ ਛੱਡ ਦਿੱਤਾ ਗਾ। ਕੀ ਐਸਾ ਦਿੰਦੇ ਹੋ ਉਹਨਾਂ ਨੂੰ ਕਿ ਜਿਹੜਾ ਜੜ੍ਹੋਂ ਖਤਮ ਕਰ ਦਿੰਦੇ ਹੋ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਅਸੀਂ ਕਿਸੇ ਦਾ ਕੋਈ ਨਸ਼ਾ ਨੁਸ਼ਾ ਨਹੀਂ ਛਡਾਉਂਦੇ।
ਹੂੰ
ਨਸ਼ਾ ਅਸੀਂ ਕਿਸੇ ਦਾ ਨਹੀਂ ਛਡਾਉਂਦੇ।
ਜੀ
ਨਸ਼ਾ ਹਮੇਸ਼ਾ ਜਿਹੜਾ ਨਸ਼ਾ ਕਰਦਾ ਆ ਉਹ ਆਪਣੀ will power ਦੇ ਨਾਲ ਛੱਡਦਾ ਆ, ਲੇਕਿਨ ਉਹਨੂੰ ਛੱਡਣ ਦੇ ਵਿੱਚ ਜਿਹੜੀ ਤੋੜ ਆਉਂਦੀ ਹੈ, ਜਿਹੜੀ ਤਕਲੀਫ ਮਹਿਸੂਸ ਹੁੰਦੀ ਹੈ ਵੀ ਉਹ ਤੋਂ ਛੱਡ ਨਹੀਂ ਹੁੰਦਾ ਨਸ਼ਾ, ਤੇ ਉਹ ਵਿਚਾਰਾ ਉਹ ਹੀ ਛੱਡਣਾ ਚਾਹੁੰਦਾ ਪਰ ਉਹ ਛੱਡ ਨਹੀਂ ਸਕਦਾ।
ਜੀ। ਜੀ ਜੀ। ਜੀ।
ਉਹਦੇ ਲਈ ਜੋ ਸਾਡਾ ਪ੍ਰੋਡਕਟ ਹੈ blis prash, ਇਹ ਬਹੁਤ ਵਧੀਆ ਕੰਮ ਕਰਦਾ। ਉਹਨੂੰ ਤੋੜ ਨਹੀਂ ਲੱਗਣ ਦਿੰਦਾ, ਉਹਨੂੰ ਤਕਲੀਫ ਨਹੀਂ ਲੱਗਣ ਦਿੰਦਾ, ਉਹਦੇ ਗੋਡੇ ਦਰਦ ਨਹੀਂ ਹੋਣ ਦਿੰਦਾ, ਉਹਦੇ ਨੱਕ 'ਚੋਂ ਪਾਣੀ ਨਹੀਂ ਆਉਂਦਾ, ਉਹਦੀਆਂ ਅੱਖਾਂ 'ਚੋਂ ਪਾਣੀ ਨਹੀਂ ਆਉਂਦਾ, ਉਹਦਾ ਸਰੀਰ ਨਹੀਂ ਦੁਖਦਾ, ਉਹਨੂੰ ਨੀਂਦ ਬੜੀ ਚੰਗੀ ਤਰ੍ਹਾਂ ਆਉਂਦੀ ਆ। ਸੋ ਇਹ ਜਿਹੜੀਆਂ ਸਾਰੀਆਂ ਤਕਲੀਫਾਂ ਜਿਹੜੀਆਂ ਉਹਨੂੰ ਹੁੰਦੀਆਂ ਸੀ, ਉਹ ਸਾਰੀਆਂ ਤਕਲੀਫਾਂ ਨੂੰ ਸਾਡਾ ਜਿਹੜਾ ਇਹ ਪ੍ਰੋਡਕਟ ਹੈ ਹਰਬਲ ਆਯੁਰਵੈਦਿਕ blis prash, ਇਹ ਉਹਦੀਆਂ ਸਾਰੀਆਂ ਤਕਲੀਫਾਂ ਨੂੰ ਖਤਮ ਕਰ ਦਿੰਦਾ। ਨਸ਼ਾ ਤਾਂ ਉਹ ਖੁਦ ਛੱਡਦਾ ਆ, ਉਹਦੀ will power ਉਹਦੇ ਤੋਂ ਛਡਾਉਂਦੀ ਹੈ, ਇਹ ਉਹਨੂੰ ਛੱਡਣ ਦੇ ਵਿੱਚ ਸਹਿਯੋਗ ਕਰਦਾ ਹੈ।
ਹੂੰ ਅੱਛਾ ਸਰ, ਕਿੰਨੇ ਲੋਕਾਂ ਨੂੰ ਹੁਣ ਤੱਕ ਅ, ਛੁਡਾ ਚੁੱਕੇ ਹੋ ਵੀ ਇਸ ਲੱਤ ਤੋਂ ਦੂਰ ਕਰ ਚੁੱਕੇ ਹੋ ਤੁਹਾਡੀ ਇਹ ਦਵਾਈ?
ਹਜ਼ਾਰਾਂ ਦੀ ਗਿਣਤੀ 'ਚ, ਜੇ ਤੁਸੀਂ ਗਿਣਤੀ 'ਚ ਪੁੱਛੋ ਤਾਂ ਮੈਂ ਕਹਾਂਗਾ ਵੀ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਲੋਕ ਨੇ ਇਹ blis prash ਦਾ ਇਸਤੇਮਾਲ ਕਰਕੇ ਇਸ ਦੁੱਖ ਤੋਂ, ਇਸ ਕੋਹੜ ਤੋਂ ਨਿਜਾਤ ਪਾ ਚੁੱਕੇ ਨੇ ਔਰ ਪਾਉਂਦੇ ਪਏ ਨੇ ਔਰ ਅਗਾਂਹ ਵੀ ਪਾਉਣਗੇ, ਔਰ ਸਾਡਾ ਪੂਰਾ ਸਹਿਯੋਗ ਉਹਨਾਂ ਸਾਰਿਆਂ ਦੇ ਨਾਲ ਹਮੇਸ਼ਾ ਰਹੇਗਾ।
ਹੂੰ ਜੀ ਜੀ
ਇਹਦੇ 'ਚ ਇੱਦਾਂ ਦੀਆਂ ਜੜੀਆਂ ਬੂਟੀਆਂ ਪਾਈਆਂ ਹਰਬਲ, ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਦਾ ਕੋਈ ਵੀ ਸਾਈਡ ਇਫੈਕਟ ਹੈ ਹੀ ਨਹੀਂ।
ਹੂੰ
ਇਹ ਪ੍ਰੋਡਕਟ ਦੇ ਵਿੱਚ ਸਫੇਦ ਮੂਸਲੀ, ਮਾਲ ਕੰਗਨੀ, ਕੌਂਚ ਬੀਜ, ਅਸ਼ਵਗੰਧਾ, ਵਾਈਟ ਖਸਖਸ, ਖੁਸਰਨੀ, ਅਜਵਾਇਨ, ਤੁਲਸੀ ਪੱਤਰ, ਕੇਸਰ, ਸ਼ੁੱਧ ਕੁਚਲਾ, ਆਮਲਾ, ਸ਼ਿਲਾਜੀਤ ਤੇ ਹੋਰ ਵੀ ਕਾਫੀ ਸਾਰੀਆਂ ਜੜੀਆਂ ਬੂਟੀਆਂ, ਜਿਹੜਾ ਕਿ ਇੱਕ ਹਰ ਕੰਪਨੀ ਦਾ ਇੱਕ ਫਾਰਮੂਲਾ ਹੁੰਦਾ, ਉਹ ਇਹਦੇ 'ਚ ਮੌਜੂਦ ਨੇ।
ਜੀ ਜੀ ਹੂੰ ਹੂੰ
ਪਹਿਲੀ ਗੱਲ ਤਾਂ ਇਹਨਾਂ ਦਾ ਕੋਈ ਵੀ ਸਾਈਡ ਇਫੈਕਟ, ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਕਿਸੇ ਦੀ ਬਾਡੀ 'ਤੇ, ਕਿਸੇ ਦੇ ਸਰੀਰ 'ਤੇ ਨਹੀਂ ਹੁੰਦਾ।
ਜੀ
ਇਹ ਇਕੱਲੇ ਨਸ਼ੇ 'ਤੇ ਨਹੀਂ, ਇਹ ਨਸ਼ੇ ਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਬਿਮਾਰੀਆਂ ਅਗਰ ਕਿਸੇ ਸਰੀਰ 'ਚ ਹੋਣਗੀਆਂ, ਇਹ ਉਹਨੂੰ ਵੀ ਠੀਕ ਕਰਦੇ।
ਹੂੰ ਸਰ, ਅ, ਵਿਜੇ ਅਰੋੜਾ ਸਰ ਨਾਲ ਗੱਲਬਾਤ ਹੋ ਰਹੀ ਸੀ ਨਸ਼ੇ ਦੇ ਮੁੱਦਿਆਂ ਤੇ, ਉਸ ਵਕਤ ਅ, ਸਾਰੀ ਨਿਗਾਹ ਮੇਰੀ ਇੱਕ ਚੀਜ਼ ਤੇ ਟਿਕੀ ਹੋਈ ਸੀ, ਉਹ ਤੁਹਾਡੇ ਜਿਹੜੇ ਅ, ਟੇਬਲ ਤੇ ਅ, ਸੇਬ ਰੱਖੇ ਹੋਏ ਸੀ, ਸੋ ਇਸ ਵਕਤ ਵੀ ਰੱਖਿਆ ਹੋਇਆ। ਅ, ਅ, ਵੈਦ ਸਾਹਿਬ, ਇਹ ਕੀ ਰਾਜ਼ ਹੈਗਾ? ਇਹ ਸਾਨੂੰ ਖਵਾਉਣ ਵਾਸਤੇ ਰੱਖੇ ਆ ਇਹਨੂੰ ਬਾਅਦ ਵਿੱਚ ਕਿ ਕੋਈ ਇਹਦਾ ਵੀ ਰਾਜ਼ ਹੈਗਾ?
ਦੇਖੋ, ਬਹੁਤ ਵਧੀਆ ਸਵਾਲ ਹੈ ਤੁਹਾਡਾ। ਖਵਾਵਾਂਗੇ ਵੀ, ਖਵਾ ਕੇ ਭੇਜਾਂਗੇ।
ਜੀ ਜੀ
ਖਵਾਵਾਂਗੇ ਉਦੋਂ ਜਦੋਂ ਇਹਦੀ ਤੁਹਾਨੂੰ ਕਹਾਣੀ ਦੱਸਾਂਗੇ ਪੂਰੀ, ਇਹ ਕਿਉਂ ਰੱਖੇ ਆ।
ਜੀ ਜੀ
ਕੈਮਰਾਮੈਨ ਸਾਹਿਬ, ਇੱਥੇ ਕੈਮਰਾ ਮਾਰੋ ਜਿਹੜੀ ਕਿ ਤੁਹਾਨੂੰ ਸੇਬ ਜਿਹੜੇ ਆ ਇੱਕੋ ਜਿਹੇ ਦਿਖਣਗੇ ਦੋਨੇ ਹੀ।
ਜੀ ਬਿਲਕੁਲ।
ਸੋ ਇਹ ਇਸ ਕਰਕੇ ਰੱਖੇ ਆ, ਕੋਈ ਵੀ ਵਿਅਕਤੀ ਜਦੋਂ ਨਸ਼ਾ ਕਰਦਾ, ਇੱਕ ਨਸ਼ਾ ਕਰਨ ਵਾਲਾ ਵਿਅਕਤੀ, ਇੱਕ ਆਮ ਵਿਅਕਤੀ, ਦੋਨਾਂ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ।
ਜੀ ਜੀ ਜੀ
ਪੁੱਛੋ ਕੀ? ਜਿਹੜਾ ਬੰਦਾ ਨਸ਼ਾ ਕਰਦਾ ਉਹਦਾ ਜਿਹੜਾ ਸਰੀਰ ਆ ਅੰਦਰੋਂ ਖੋਖਲਾ ਹੋ ਜਾਂਦਾ, ਉਹਨੂੰ ਸੇਂਕ ਲੱਗ ਜਾਂਦੀ ਆ। ਸ਼ੁੱਧ ਪੰਜਾਬੀ ਦੱਸਦੇ ਆ, ਉਹਨੂੰ ਛੇਂਕ ਲੱਗ ਜਾਂਦੀ ਆ। ਜਿੱਦਾਂ ਕਿ ਸਾਡੇ ਘਰਾਂ ਦੇ ਵਿੱਚ ਲੱਕੜ ਨੂੰ ਛੇਂਕ ਲੱਗਦੀ ਹੈ ਨਾ, ਇਸੇ ਤਰ੍ਹਾਂ ਨਸ਼ਾ ਕਰਨ ਵਾਲੇ ਵਿਅਕਤੀ ਦੇ ਸਰੀਰ ਨੂੰ ਛੇਂਕ ਲੱਗ ਜਾਂਦੀ ਆ।
ਜੀ
ਇਹਦੇ ਬਾਰੇ ਵੈਦ ਰਣਜੀਤ ਕੁਮਾਰ ਜੀ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾ ਲੈਣਗੇ ਕਿਉਂ ਕਿਉਂ ਰੱਖੇ ਹੋਏ ਨੇ ਇਹ ਮੂਹਰੇ।
ਜੀ ਜੀ ਬਿਲਕੁਲ ਜੀ। ਅ, ਰਣਜੀਤ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ, ਕਿਉਂਕਿ ਅ, ਬਹੁਤ ਜ਼ਿਆਦਾ ਯੋਗਦਾਨ ਹੈ ਅੱਜ ਕੱਲ੍ਹ ਤੁਹਾਡਾ, ਨਸ਼ੇ ਬਹੁਤ ਸਾਰੇ ਲੋਕ ਛੱਡ ਰਹੇ ਨੇ। ਅਸੀਂ ਸਿਟੀ ਹੈਡਲਾਈਨਸ ਵੱਲੋਂ ਵੀ ਤੁਹਾਡਾ thanks ਕਰਾਂਗੇ, ਪਰ ਉਸ ਤੋਂ ਪਹਿਲਾਂ ਅਸੀਂ ਇਸ ਦਾ ਰਾਜ਼ ਜਾਣਨਾ ਚਾਹਾਂਗੇ, ਇਸ ਦੀ ਕਹਾਣੀ ਜਾਣਨਾ ਚਾਹਾਂਗੇ, ਖਾਵਾਂਗੇ ਬਾਅਦ ਚ ਅਸੀਂ।
ਬਿਲਕੁਲ ਬਿਲਕੁਲ। ਸੋ ਜੈ ਜੀ, ਬੜੀ ਖੋਲ ਕੇ ਤੁਹਾਨੂੰ ਇਹਦੇ ਬਾਰੇ ਦੱਸਾਂਗੇ ਜਿਹੜਾ ਸੇਬ ਲਿਆਉਣ ਦਾ ਸਾਡਾ ਇੱਥੇ ਰੀਜਨ ਕਿਆ ਆ।
ਜੀ
ਦੇਖੋ ਹੁਣ ਆਪਾਂ ਕੈਮਰਾਮੈਨ ਜੀ ਨੇ ਇੱਥੇ ਕੈਮਰਾ ਵੀ ਮਾਰਿਆ ਤੇ ਫਰੂਟ ਦੇਖੋ ਦੇਖਣ ਨੂੰ ਕਿੰਨਾ ਵਧੀਆ ਲੱਗ ਰਿਹਾ ਲੱਗ ਰਿਹਾ ਜੀ।
ਜੀ ਜੀ ਬਿਲਕੁਲ।
ਤੇ ਹੁਣ ਦੇਖ ਕੇ ਇਹਨੂੰ ਇਦਾਂ ਲੱਗਦਾ ਕਿ ਆਪਾਂ ਹੁਣੇ ਖਾ ਲਈਏ।
ਜੀ।
ਵੈਸੇ ਹੁਣ ਇਹ ਲਿਆਂਦਾ ਕਿਉਂ ਆ, ਇਹਦਾ ਪ੍ਰੈਕਟੀਕਲੀ ਇੱਕ ਤੁਹਾਨੂੰ ਦੱਸਦੇ ਆ।
ਜੀ।
ਠੀਕ ਹੈ ਜੀ, ਉਹ ਆਪਾਂ ਹੁਣ ਇਹਨੂੰ ਕੱਟਦੇ ਆ, ਕੱਟ ਕੇ ਤੁਹਾਨੂੰ ਜ਼ਰੂਰ ਦੱਸਾਂਗੇ ਇਹਦੇ ਬਾਰੇ। ਠੀਕ ਹੈ ਜੀ।
ਜੀ।
ਕੈਮਰਾ ਮੈਨ ਜੀ, ਤੁਸੀਂ ਮਾਰੋ ਇੱਧਰ ਕੈਮਰਾ।
ਸੋ ਰਾਜ਼ ਵੀ ਅਸੀਂ ਜ਼ਰੂਰ ਜਾਣਾਂਗੇ। ਆ ਦੇਖੋ, ਰਣਜੀਤ ਸਰ ਨੇ ਇਹਨੂੰ ਕੱਟ ਦਿੱਤਾ ਗਾ, ਤਾਂ ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਵੀ ਕਿਉਂ। ਸਰ, ਆ ਬੜੀ ਅਲੱਗ ਜੀ ਚੀਜ਼ ਦੇਖਣ ਨੂੰ ਮਿਲੀ, ਇਹ ਕੀ ਹੈ?
ਆ ਦੇਖੋ ਜੀ, ਮਾੜਾ ਜਿਹਾ ਕੈਮਰਾਮੈਨ ਜੀ ਮਾਰਿਓ। ਜੈ ਜੀ, ਆਪਾਂ ਹੁਣ ਸੇਬ ਤੁਹਾਡੇ ਸਾਹਮਣੇ ਕੱਟਿਆ, ਇਹ ਦੋ ਸੇਬ ਪਏ ਨੇ ਤੇ ਹੁਣ ਤੁਸੀਂ ਦੇਖੋ ਕਿ ਇਹ ਜਿਹੜਾ ਸੇਬ ਆ, ਇਹ ਖਾਣ ਦੇ ਕਾਬਲ ਤੁਹਾਨੂੰ ਲੱਗਦਾ ਜੀ?
ਜੀ।
ਦੇਖੋ ਦੇਖੋ ਇਹ ਕੀ ਹੋਇਆ ਸੇਬ ਨੂੰ?
ਜੀ ਬਿਲਕੁਲ ਬਿਲਕੁਲ ਨਹੀਂ ਸਰ, ਬਿਲਕੁਲ ਨਹੀਂ ਜੀ।
ਹਾਂਜੀ, ਕੀ ਹੋਇਆ?
ਖਰਾਬ ਹੈ ਜੀ, ਬਿਲਕੁਲ ਖਰਾਬ ਅੰਦਰੋਂ ਜੀ।
ਦੇਖੋ ਖਰਾਬ ਆ ਜੀ। ਠੀਕ ਆ ਜੀ, ਬਾਹਰੋਂ ਤਾਂ ਨਹੀਂ ਲੱਗਦਾ ਸੀ ਵੀ ਇਹ ਖਰਾਬ ਆ?
ਨਹੀਂ।
ਨਹੀਂ ਲੱਗਦਾ ਸੀ। ਹੁਣ ਆਪਾਂ ਇਸੇ ਤਰ੍ਹਾਂ ਦੂਸਰਾ ਸੇਬ ਵੀ ਤੁਹਾਡੇ ਸਾਹਮਣੇ ਕੱਟ ਲੈਂਦੇ।
ਜੀ।
ਠੀਕ ਹੈ ਜੀ, ਆ ਲਓ ਜੀ, ਕੈਮਰਾਮੈਨ ਜੀ ਮਾਰਿਓ ਕੈਮਰਾ।
ਇਹ ਤਾਂ ਬਿਲਕੁਲ ਸਹੀ ਹੈ ਜੀ ਦੂਜੇ ਵਾਲਾ।
ਹੁਣ ਦੇਖੋ ਆਹ ਸੇਬ ਕਿੰਨਾ ਸਾਫ਼ ਨਿਕਲਿਆ।
ਜੀ।
ਸੋ ਸੇਬ ਦੋਏ ਦੇਖਣ ਦੇ ਵਿੱਚ ਬਾਹਰੋਂ ਸਕਿਨ ਤੌਰ ਤੇ ਇੱਕੋ ਜਿਹਾ ਲੱਗਦੇ ਸੀਗੇ, ਪਰ ਜਦੋਂ ਇਹਨਾਂ ਨੂੰ ਆਲਰੇਡੀ ਕੱਟਿਆ ਗਿਆ ਆ, ਠੀਕ ਆ ਜੀ, ਇਹਨਾਂ ਨੂੰ ਕੱਟ ਕੇ ਸਾਹਮਣੇ ਪੇਸ਼ ਕੀਤਾ ਗਿਆ ਤੇ ਇਹਨਾਂ ਦੇ ਵਿੱਚ ਜ਼ਮੀਨ ਔਰ ਅਸਮਾਨ ਦਾ ਫਰਕ ਨਿਕਲਿਆ।
ਜੀ ਜੀ।
ਹੁਣ ਇਸੇ ਹੀ ਤਰ੍ਹਾਂ ਇੱਕ ਜਿਹੜਾ ਆਮ ਆਦਮੀ ਆ, ਜਿਹੜਾ ਨਸ਼ੇ ਤੋਂ ਦੂਰ ਆ, ਜਿਹਨੇ ਕਦੇ ਨਸ਼ਾ ਕੀਤਾ ਹੀ ਨਹੀਂ ਹੈ, ਸੋ ਦੋਸਤੋ ਉਹਦੀ ਜਿਹੜੀ ਅੰਦਰ ਦੀ ਪਰਤ ਵਾ, ਜਿਹੜਾ ਅੰਦਰ ਦਾ ਜਿਹੜਾ ਸਿਸਟਮ ਆ, ਐਸ ਪਿਓਰ ਸੇਬ ਵਰਗਾ ਪਿਓਰ ਹੁੰਦਾ, ਪਿਓਰਟੀ ਹੁੰਦੀ ਆ, ਯਾਨੀ ਕਿ ਉਹ ਬਿਮਾਰੀਆਂ ਤੋਂ ਰਹਿਤ ਹੁੰਦਾ, ਉਹਦੇ ਜਿਹੜੇ ਅੰਗ ਆ ਪ੍ਰੋਪਰ ਤੌਰ ਤੇ ਉਹਦੇ ਸਰੀਰ ਦੇ ਜਿਹੜੇ ਅੰਗ ਸਹੀ ਹੁੰਦੇ ਆ।
ਜੀ, ਜੀ।
ਹੁਣ ਗੱਲ ਕਰਦੇ ਆ ਜਿਹੜਾ ਬੰਦਾ ਐਡਿਕਟਡ ਹੋ ਚੁੱਕਾ ਕਿਸੇ ਵੀ ਨਸ਼ੇ ਦੇ ਨਾਲ। ਸੋ ਦੋਸਤੋ ਜ਼ਿਆਦਾ ਲੰਮੇ ਟਾਈਮ ਤੋਂ ਜੈ ਜੀ ਨਸ਼ਾ ਕਰਨ ਦੇ ਨਾਲ ਉਸ ਇਨਸਾਨ ਦੀ ਜਿਹੜੀ ਸਕਿਨ ਆ, ਅੰਦਰਲੇ ਪਾਸਿਓਂ ਜਿਹੜੀ ਉਹਦੀ ਬਾਡੀ ਆ, ਇਹੋ ਜਿਹੀ ਹੋ ਜਾਂਦੀ ਆ।
ਜੀ,
ਇਹੀ ਸਭ ਤੋਂ ਵੱਡਾ ਕਾਰਨ ਹੈਗਾ ਆ ਕਿ ਉਹ ਨਸ਼ਾ ਲੱਗ ਜਾਂਦਾ ਪਰ ਉਹਨੂੰ ਛੱਡ ਨਹੀਂ ਪਾਉਂਦਾ।
ਛੱਡ ਨਹੀਂ ਪਾਉਂਦਾ ਜੀ।
ਠੀਕ ਹੈ ਜੀ। ਸੋ ਜਿਵੇਂ ਕਿ ਸੁਖਵਿੰਦਰ ਜੀ ਨੇ ਦੱਸਿਆ, ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਤੇ ਕੰਮ ਕਰਦਾ। ਇਹ ਜਿਹੜਾ ਸਾਡਾ ਬਲਿਸ ਪ੍ਰਾਸ਼ ਆ, ਇਹ ਮਤਲਬ ਇੱਕ ਅੰਮ੍ਰਿਤ ਦੇ ਸਮਾਨ ਆ। ਇਹ ਅੰਮ੍ਰਿਤ ਦੇ ਸਮਾਨ ਆ। ਜਿਹੜਾ ਪੇਸ਼ੈਂਟ ਜਿਹਦੇ ਅੰਦਰ ਦੇ ਹਾਲਾਤ ਇਦਾਂ ਦੇ ਹੋ ਚੁੱਕੇ ਆ, ਜਦੋਂ ਇਹਨੂੰ ਜੈ ਜੀ ਉਹ ਖਾਣਾ ਸ਼ੁਰੂ ਕਰਦਾ ਆ, ਠੀਕ ਚਾਰ ਦਿਨਾਂ ਬਾਅਦ ਹੀ, ਠੀਕ ਚਾਰ ਦਿਨਾਂ ਬਾਅਦ ਹੀ ਉਹਦੇ ਜਿਹੜੇ ਸਰੀਰ ਦਾ ਅੰਦਰਲਾ ਸਿਸਟਮ ਆ, ਐ ਇਹ ਜਿੱਦਾਂ ਆ ਸਾਫ ਸੇਬ ਆ ਨਾ, ਇੱਦਾਂ ਦਾ ਉਹਦਾ ਅੰਦਰ ਦਾ ਸਿਸਟਮ ਜਿਹੜਾ ਸਹੀ ਹੋਣਾ ਸ਼ੁਰੂ ਹੋ ਜਾਂਦਾ ਤੇ ਉਹਦੇ ਚਿਹਰੇ 'ਤੇ ਗਲੋ ਵੀ ਆਉਣ ਲੱਗ ਪੈਂਦਾ, ਅੱਜ ਹੋਰ ਕੱਲ੍ਹ ਹੋਰ।
ਜੀ
ਜਦੋਂ ਤੁਸੀਂ ਉਸ ਪੇਸ਼ੈਂਟ ਨੂੰ ਦਸਾਂ ਦਿਨਾਂ ਬਾਅਦ ਦੇਖੋਗੇ, ਸੋ ਸਰ ਤੁਸੀਂ ਉਹਨੂੰ ਪਹਿਚਾਣ ਨਹੀਂ ਸਕੋਗੇ ਕਿ ਇਹ ਨਸ਼ਾ ਕਰਦਾ ਸੀ ਜਾਂ ਨਹੀਂ। ਇਹੋ ਜਿਹੀ ਉਹਦੀ ਸੂਰਤ ਹੋ ਜਾਂਦੀ ਆ ਔਰ ਇੰਨਾ ਸੋਹਣਾ ਦੇਖਣ ਨੂੰ ਲੱਗਣ ਲੱਗ ਜਾਂਦਾ ਜਿਵੇਂ ਕਿ ਦੁਬਾਰਾ ਪਰਤ ਕੇ ਉਹਦੀ ਜਵਾਨੀ ਫਿਰ ਤੋਂ ਆ ਗਈ।
ਜੀ, ਉਹ ਵੀ ਸਿਰਫ ਚਾਰ ਦਿਨਾਂ ਦੇ ਵਿੱਚ।
ਬਿਲਕੁਲ ਬਿਲਕੁਲ ਜੀ। ਵੈਸੇ ਤਾਂ ਸਾਡੇ ਐਮ ਡੀ ਸਾਹਿਬ ਨੇ ਦੱਸਿਆ, ਡਾਕਟਰ ਸਾਹਿਬ ਨੇ ਦੱਸਿਆ, ਸੁਖਵਿੰਦਰ ਜੀ ਨੇ ਵੀ ਦੱਸਿਆ, ਇਹਦਾ ਅਸਰ ਦਵਾਈ ਅੰਦਰ ਗਈ ਨਹੀਂ ਤਾਂ ਪੰਦਰਾਂ ਮਿੰਟ ਬਾਅਦ ਹੀ ਬੰਦਾ ਉੱਥੇ ਬੈਠ ਕੇ ਦੱਸਣ ਲੱਗ ਜਾਂਦਾ, ਮੈਂ ਠੀਕ ਹਾਂ ਜੀ, ਮੇਰੇ ਸਰੀਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤੋੜ ਨਹੀਂ ਹੈ।
ਜੀ
ਸੋ ਅਸੀਂ ਇਹ ਵੀ ਬਾਰ-ਬਾਰ ਕਹਿੰਦੇ ਹਾਂ, ਅਗਰ ਕਿਸੇ ਨੂੰ ਸ਼ੱਕ ਹੋਵੇ ਉਹ ਸਾਡੇ ਕੋਲ ਲੱਗੀ ਤੋੜ ਦੇ ਉੱਤੇ ਸਾਡੇ ਆਫਿਸ ਦੇ ਵਿੱਚ ਵਿਜ਼ਿਟ ਕਰੇ, ਉੱਥੇ ਬਹਾ ਕੇ ਉਹਨੂੰ ਅਸੀਂ ਇਹ ਜਿਹੜਾ ਪ੍ਰਾਸ਼ ਖਿਲਾਵਾਂਗੇ। ਜਦੋਂ ਉਹਦੀ ਤੋੜ ਹਟੂਗੀ ਫਿਰ ਉਹਨੂੰ ਦਵਾਈ ਦੇ ਕੇ ਭੇਜਾਂਗੇ। ਜੇ ਨਹੀਂ ਤੋੜ ਹਟੀ ਤਾਂ ਫਿਰ ਅਸੀਂ ਦਵਾਈ ਵੀ ਨਹੀਂ ਦਿੰਦੇ।
ਜੀ।
ਹਾਂਜੀ, ਬਿਲਕੁਲ।
ਜੇਕਰ ਅ, ਕੋਈ ਕਿਸੇ ਨੂੰ ਤੋੜ ਲੱਗੀ ਹੈ, ਜੇ ਕੋਈ ਵੀਡੀਓ ਵੇਖ ਰਿਹਾ ਤੇ ਤੁਹਾਡੇ ਨਾਲ ਕੰਟੈਕਟ ਕਰਕੇ ਤੁਹਾਡੇ ਕੋਲ ਆ ਜਾਵੇ ਤੇ ਇਸ ਦਵਾਈ ਨੂੰ ਖਾਣ ਤੋਂ ਬਾਅਦ ਜਿਹੜਾ ਹੈਗਾ ਉਸ ਨੂੰ ਤੋੜ ਨਹੀਂ ਲੱਗੂਗੀ ਉਹ?
ਮੈਂ ਕਿਹਾ ਜੈ ਜੀ, ਸੌ ਪ੍ਰਤੀਸ਼ਤ, ਸੌ ਪ੍ਰਤੀਸ਼ਤ ਨਹੀਂ, ਡੇਢ ਸੌ ਪ੍ਰਤੀਸ਼ਤ ਆ ਜਾਵੇ।
ਜੀ।
ਜਿਵੇਂ ਉਹਨਾਂ ਦੀ ਨਸ਼ੇ ਦੀ ਜਿਹੜੀ ਡੋਜ਼ ਉਹ ਲੈਂਦੇ ਆ, ਜਿੰਨੀ ਮਕਦਾਰ ਉਹ ਨਸ਼ੇ ਦੀ ਲੈਂਦੇ ਆ, ਉਹਦੀ ਡੋਜ਼ ਦੇ ਮੁਤਲਕ ਜਦੋਂ ਅਸੀਂ ਇਸ ਪ੍ਰਾਸ਼ ਦੀ ਉਹਨਾਂ ਨੂੰ ਡੋਜ਼ ਦਵਾਂਗੇ, ਠੀਕ ਪੰਦਰਾਂ ਮਿੰਟ ਬਾਅਦ ਹੀ ਉਹ ਜੇ ਅੱਖਾਂ ਬੰਦ ਕਰ ਗਿਆ ਤਾਂ ਇਹ ਅੱਖਾਂ ਖੋਲ ਕੇ ਬਹਿ ਜਾਊਗਾ ਪੰਦਰਾਂ ਮਿੰਟ ਬਾਅਦ ਹੀ।
ਜੀ
ਮਤਲਬ ਇਹੋ ਜਿਹਾ ਇਹ ਬਲਿਸ ਪ੍ਰਾਸ਼ ਇੱਕ ਅੰਮ੍ਰਿਤ ਸਮਾਨ ਕੰਮ ਕਰਦਾ ਸਾਡੀ ਬੋਡੀ ਤੇ।
ਜੀ।
ਹਾਂਜੀ
ਸਾਈਡ ਇਫੈਕਟ ਕੋਈ ਨਹੀਂ, ਜਿਸ ਤਰ੍ਹਾਂ ਮੈਂ ਗੱਲਬਾਤ ਕੀਤੀ ਸਰ ਨਾਲ।
ਸਰ, ਦੇਖੋ, ਸਾਈਡ ਇਫੈਕਟ ਦੀ ਗੱਲ ਕਰਦੇ ਹਾਂ, ਜਿਵੇਂ ਇਹਦੇ ਇਨਗਰੀਡੀਐਂਟ ਵਗੈਰਾ ਦੱਸ ਕੇ ਗਏ ਨੇ ਸਾਡੇ ਸਰ ਜੀ ਵੀ, ਡਾਕਟਰ ਜੀ ਵੀ ਦੱਸਿਆ, ਸੁਖਵਿੰਦਰ ਜੀ ਨੇ ਵੀ ਦੱਸਿਆ। ਸੋ ਆਪਾਂ ਨਾਰਮਲੀ ਜੀ ਗੱਲ ਲੈ ਲੈਂਦੇ ਹਾਂ, ਇੱਕ ਤਿਲਾਂ ਦੀ ਗੱਲ ਕਰ ਲੈਂਦੇ ਹਾਂ, ਵਾਈਟ ਤਿਲਾਂ ਦੀ ਗੱਲ ਕਰ ਲੈਂਦੇ ਹਾਂ। ਦੇਖੋ, ਵਾਈਟ ਤਿਲਾਂ ਦੇ ਵਿੱਚ ਇੰਨਾ ਕੁਝ ਲੁਕਿਆ ਆ। ਦੇਖੋ, ਉਹਦੇ ਵਿੱਚ ਜ਼ਿੰਕ ਆ, ਮੈਗਨੀਸ਼ੀਅਮ ਹੈਗਾ, vitamin B, vitamin C, calcium ਦਾ ਸਰੋਤ ਆ ਜਿਹੜਾ, ਤੇ ਉਹਦੇ ਵਿੱਚ ਓਮੇਗਾ ਥ੍ਰੀ, ਓਮੇਗਾ ਸਿਕਸ, ਓਮੇਗਾ ਨੌਂ, ਇੱਕ ਹੀ ਹਰਬ ਕੁਦਰਤ ਦੀ ਕੁੱਖ ਦੇ ਵਿੱਚੋਂ ਜਿਹੜੀ ਜੰਮੀ ਆ, ਉਹ ਇੰਨੀਆਂ ਕੁਆਲਿਟੀਆਂ ਲੈ ਕੇ ਆਪਣੇ ਵਿੱਚ ਜੰਮੀ ਆ। ਸੋ ਦੋਸਤੋ, ਫਿਰ ਇਸ ਬਲਿਸ ਪ੍ਰਾਸ਼ ਦੇ ਵਿੱਚ ਤਾਂ ਬਹੁਤ ਸਾਰੀਆਂ ਔਸ਼ਧੀਆਂ ਦਾ ਮਿਸ਼ਰਣ ਕਰਕੇ ਇਹ ਅੰਮ੍ਰਿਤ ਤਿਆਰ ਕੀਤਾ ਗਿਆ। ਕਿੱਦਾਂ ਨਹੀਂ ਕੰਮ ਕਰੂਗਾ?
ਜੀ ਜੀ।
ਪਹਿਲੇ ਦਿਨ ਤੋਂ ਹੀ ਕਰੂਗਾ ਜੀ। ਹਾਂਜੀ
ਸਰ, ਕਿਸ ਕਿਸ ਸਟੇਜ ਦੇ ਲੋਕ ਤੁਹਾਡੇ ਕੋਲ ਆਏ ਨੇ? ਕਿ ਕਈ ਵਾਰੀ ਅ, ਜੀਵਨ ਤੋਂ ਹਾਰੇ ਲੋਕ ਸੋਚ ਬੈਠੇ ਸੀ ਵੀ ਨਹੀਂ ਹੁਣ ਅਸੀਂ ਠੀਕ ਨਹੀਂ ਹੋਵਾਂਗੇ, ਕਿਉਂਕਿ ਜ਼ਿਆਦਾਤਰ ਇਸ ਮਾਮਲੇ ਨੂੰ ਲੈ ਕੇ ਇਹੀ ਹੁੰਦਾ ਕਿ ਨਹੀਂ ਹੁਣ ਨਹੀਂ ਠੀਕ ਹੋਣਾ ਇਹ।
ਜੀ ਜੀ ਬਿਲਕੁਲ ਬਿਲਕੁਲ। ਦੇਖੋ ਜੈ ਜੀ, ਤੁਹਾਡਾ ਬਹੁਤ ਵਧੀਆ ਸਵਾਲ ਆ। ਦੇਖੋ, ਕਿਹੜੀ ਮਾਂ ਨਹੀਂ ਚਾਹੁੰਦੀ ਮੇਰਾ ਪੁੱਤ ਤੰਦਰੁਸਤ ਹੋਵੇ, ਕਿਹੜਾ ਬਾਪ ਨਹੀਂ ਚਾਹੁੰਦਾ ਮੇਰਾ ਜਿਹੜਾ ਬੇਟਾ ਤੰਦਰੁਸਤ ਹੋਵੇ। ਸੋ ਗਿਰੀ ਤੋਂ ਗਿਰੀ ਕੰਡੀਸ਼ਨ ਦੇ ਜਿਹੜੇ ਸਾਡੇ ਕੋਲ ਲੋਕ ਆਏ ਆ ਚੱਲ ਕੇ, ਜਿਨ੍ਹਾਂ ਦੀ ਕੋਈ ਆਸ ਹੀ ਨਹੀਂ ਸੀ ਕਿ ਯਾਰ ਠੀਕ ਹੋ ਜਾਊਗਾ।
ਜੀ
ਕਈ ਟਾਈਮ ਅਸੀਂ ਵੀ ਉਹਨਾਂ ਨੂੰ ਇਹ ਦਵਾਈ ਦਿੰਦੇ, ਇਹ ਬਲਿਸ ਪ੍ਰੇਜ ਦਿੰਦੇ, ਡਰਦੇ ਸੀਗੇ ਕਿ ਤੇ ਯਾਰ ਉਹੀ ਗੱਲ ਨਾ ਹੋ ਜਾਵੇ, ਪਰ ਐਸੇ ਚਮਤਕਾਰ ਇਸ ਬਲਿਸ ਪ੍ਰਾਸ਼ ਨੇ ਕੀਤੇ ਆ, ਜਿਹੜੇ ਬੰਦੇ ਦੀ ਸ਼ਕਲ ਦੇਖਣ ਨੂੰ ਦਿਲ ਨਹੀਂ ਸੀ ਨਾ ਕਰਦਾ, ਤੇ ਸਰ ਉਹ ਦਸਾਂ ਦਿਨਾਂ ਬਾਅਦ ਸਾਡੇ ਕੋਲ ਜਦੋਂ ਵਾਪਸ ਚੱਲ ਕੇ ਇਹ ਪ੍ਰਾਸ਼ ਨੂੰ ਲੈਣ ਆਉਂਦਾ ਸੀ ਤਾਂ ਉਹ ਸਾਤੋਂ ਹੀ ਨਹੀਂ ਪਹਿਚਾਣਿਆ ਜਾ ਸਕਦਾ ਜਾਂਦਾ ਸੀ ਕਿ ਇਹ ਉਹੀ ਆ ਗਿਆ।
ਜੀ, ਤੁਹਾਡਾ ਹੀ ਪੇਸ਼ੈਂਟ ਸੀ। ਹਾਂ
ਬਿਲਕੁਲ, ਸਾਡਾ ਪੇਸ਼ੈਂਟ ਸੀਗਾ। ਇਹੋ ਜਿਹਾ ਬਲਿਸ ਪ੍ਰਾਸ਼ ਉਹਨੂੰ ਕਰ ਦਿੰਦਾ ਆ। ਹਾਂਜੀ, ਉਹਦੀ ਜਿਹੜੀ ਬਾਹਰੀ ਪਰਤ ਆ ਇੰਨੀ ਸੋਹਣੀ ਬਣ ਜਾਂਦੀ ਆ ਦੇਖਣ ਨੂੰ, ਜਿੱਦਾਂ ਇਹ ਇਹਨੇ ਕਦੇ ਨਸ਼ਾ ਕੀਤਾ ਹੀ ਨਹੀਂ। ਹਾਂਜੀ, ਇਹੋ ਜਿਹਾ।
ਅ, ਸਰ, ਸੁਣਿਆ ਕਿ ਬਹੁਤ ਸਾਰੇ ਲੋਕਾਂ ਨੇ ਇਸ ਤੋਂ ਜਿਹੜਾ ਹੈਗਾ ਨਸ਼ਾ ਛੱਡ ਦਿੱਤਾ ਹੈ, ਕਿਵੇਂ ਛਡਾ ਰਹੇ ਹੋ, ਕੀ ਕੁਝ ਹੈਗਾ ਇਹ ਪ੍ਰੋਡਕਟ ਕੀ ਹੈ?
ਹਾਂਜੀ, ਇਹ ਇੱਕ ਸਾਡਾ ਆਯੁਰਵੈਦਿਕ ਔਸ਼ਧੀਆਂ ਦੇ ਨਾਲ ਤਿਆਰ ਕੀਤਾ ਹੋਇਆ ਪ੍ਰੋਡਕਟ ਹੈ, ਜਿਸ ਦੇ ਨਾਲ ਕਿ ਜੋ ਨਸ਼ਾ ਕਰਨ ਵਾਲੇ ਵਿਅਕਤੀ ਨੂੰ ਨਸ਼ੇ ਦੀ ਤੋੜ ਲੱਗਦੀ ਹੈ, ਉਸ ਦੇ ਉੱਪਰ ਇਸ ਦੇ ਬਹੁਤ ਹੀ ਅਸੀਂ ਐਕਸੀਲੈਂਟ, ਬਹੁਤ ਹੀ ਅੱਛੇ ਰਿਜ਼ਲਟ ਦੇਖੇ ਨੇ।
ਜੀ।
ਤਾਂ ਕਿੰਨੇ ਲੋਕ ਹੁਣ ਤੱਕ ਇਹਦਾ ਲਾਭ ਲੈ ਚੁੱਕੇ ਨੇ?
ਇਹਦੇ ਇਸ ਦਾ ਲਾਭ ਬਹੁਤ ਸਾਰੇ ਲੋਕ ਲੈ ਚੁੱਕੇ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਕੋਲ ਜੋ ਪਰਸਨ ਆਏ ਨੇ ਜੋ ਕਿ ਇਸ ਦਾ ਲਾਭ ਲੈ ਚੁੱਕੇ ਨੇ, ਹਜ਼ਾਰਾਂ ਦੀ ਗਿਣਤੀ ਵਿੱਚ ਹੋਣਗੇ। ਹਾਂਜੀ।
ਤਾਂ ਕਿਵੇਂ ਇਸਤੇਮਾਲ ਕਰਦੇ ਤੇ ਕਿੰਨੇ ਸਮੇਂ ਦੇ ਵਿੱਚ ਇਸ ਦਾ ਜਿਹੜਾ ਅਸਰ ਹੈ ਉਹ ਵੇਖਣ ਨੂੰ ਮਿਲਦਾ ਹੈ?
ਹਾਂਜੀ, ਇਸ ਦੀ ਜੋ ਡੋਜ਼ ਹੁੰਦੀ ਇਸਤੇਮਾਲ ਕਰਨ ਦੀ, ਉਹ ਅਸੀਂ ਵਿਅਕਤੀ ਨਾਲ ਗੱਲ ਕਰਕੇ ਉਹ ਕਿੰਨੀ ਡੋਜ਼ ਨਸ਼ੇ ਦੀ ਲੈ ਰਿਹਾ ਹੈ, ਉਹਦੇ ਅਕੋਰਡਿੰਗ ਅਸੀਂ ਡਿਸਾਈਡ ਕਰਦੇ ਨੇ। ਅਤੇ ਇਸ ਦਾ ਜੋ ਅਸਰ ਦੀ ਗੱਲ ਹੈ, ਉਹ ਪਹਿਲੇ ਦਿਨ ਤੋਂ ਹੀ ਇਸ ਦਾ ਅਸਰ ਦੇਖਣ ਵਿੱਚ ਆਏਗਾ ਤੁਹਾਡੇ। ਹਾਂਜੀ, ਬਿਲਕੁਲ ਜੀ।
ਅੱਛਾ ਸਰ, ਬਹੁਤ ਸਾਰੇ ਲੋਕ ਇਸ ਤਰ੍ਹਾਂ ਦੀਆਂ ਦਵਾਈਆਂ ਵੇਚ ਰਹੇ ਨੇ, ਦਵਾਈਆਂ ਦੇ ਰਹੇ ਨੇ, ਹਨਾ, ਤੇ ਪਰ ਲੋਕ ਕਹਿੰਦੇ ਸਹੀ ਨਹੀਂ ਹੁੰਦਾ, ਪਰ ਤੁਹਾਡੀ ਬੜੀ ਚਰਚਾ ਸੁਣੀ ਵੀ ਕਹਿੰਦੇ ਸਹੀ ਹੁੰਦਾਗਾ ਤੇ ਬਹੁਤ ਸਾਰੇ ਲੋਕਾਂ ਨੂੰ ਸਹੀ ਕੀਤਾਗਾ। ਅਜਿਹਾ ਕੀ ਪਾਇਆ ਗਿਆ ਇਹਦੇ 'ਚ?
ਹਾਂਜੀ, ਜਿਸ ਤਰ੍ਹਾਂ ਮੈਂ ਪਹਿਲੇ ਵੀ ਦੱਸਿਆ ਕਿ ਆਯੁਰਵੈਦਿਕ ਔਸ਼ਧੀਆਂ ਪਈਆਂ, ਜੋ ਵੀ ਕੁਦਰਤ ਦੀ ਤੌਰ 'ਤੇ ਪੈਦਾ ਹੋਈਆਂ, ਕੁਦਰਤ ਵੱਲੋਂ ਔਸ਼ਧੀਆਂ ਬਣੀਆਂ ਨੇ, ਉਹਨਾਂ ਸਾਰਿਆਂ ਦਾ ਸਾਡੀ ਬੋਡੀ 'ਤੇ ਬਹੁਤ ਹੀ ਅੱਛਾ ਰਿਜ਼ਲਟ ਹੈ। ਸਾਡੇ ਹਿੱਤ ਲਈ ਬਣੀਆਂ ਨੇ ਉਹ ਸਾਰੀਆਂ।
ਕੋਈ ਸਾਈਡ ਇਫੈਕਟ? ਕਿਉਂਕਿ ਅਕਸਰ ਦੇਖਿਆ ਜਾਂਦਾ ਕਈ ਦਵਾਈਆਂ ਦਾ ਸਾਈਡ ਇਫੈਕਟ ਵੀ ਹੁੰਦਾਗਾ, ਕੋਈ ਸਾਈਡ ਇਫੈਕਟ ਹੈਗਾ ਇਹਦਾ?
ਦੇਖੋ, ਜੇਕਰ ਅਸੀਂ ਇੱਕ ਪ੍ਰੋਪਰ ਡੋਜ਼ ਦੇ ਵਿੱਚ ਕੋਈ ਵੀ ਮੈਡੀਸਿਨ ਲੈਂਦੇ ਆ, ਉਹਦਾ ਕਦੇ ਵੀ ਸਾਈਡ ਇਫੈਕਟ ਨਹੀਂ ਹੁੰਦਾ। ਸਾਈਡ ਇਫੈਕਟ ਉਸੇ ਟਾਈਮ ਹੁੰਦਾ ਜਦੋਂ ਮੈਡੀਸਿਨ ਸਾਤੋਂ ਜਾਂ ਤਾਂ ਜ਼ਿਆਦਾ ਡੋਜ਼ ਦੇ ਵਿੱਚ ਲਈ ਗਈ ਜਾਂ ਫਿਰ ਘੱਟ ਡੋਜ਼ ਦੇ ਵਿੱਚ ਲਈ ਗਈ। ਜੋ ਵੀ ਕੁਦਰਤ ਵੱਲੋਂ ਪੈਦਾ ਹੋਈ ਔਸ਼ਧੀ ਹੈ, ਉਹ ਜੇਕਰ ਇੱਕ ਪ੍ਰੋਪਰ ਡੋਜ਼ ਦੇ ਵਿੱਚ ਲਈ ਜਾਵੇ, ਉਹ ਇੱਕ ਇਹ ਦਵਾਈ ਦੇ ਤੌਰ 'ਤੇ ਹੀ ਬਣੀ ਹੈ, ਪਰ ਜੇਕਰ ਜ਼ਿਆਦਾ ਡੋਜ਼ ਲਵਾਂਗੇ ਤਾਂ ਬੋਡੀ ਨੂੰ ਨੁਕਸਾਨ ਪਹੁੰਚਾਉਂਦੀ, ਉਸ ਨੂੰ ਹੀ ਅਸੀਂ ਸਾਈਡ ਇਫੈਕਟ ਕਹਿੰਦੇ। ਹਾਂਜੀ।
ਕਿੰਨੇ ਲੋਕ ਹੁਣ ਤੱਕ ਜੇ ਗਿਣਤੀ ਕਰੀਏ ਤੇ ਕਿੰਨੇ ਲੋਕ ਛੱਡ ਚੁੱਕੇ ਨੇ ਨਸ਼ਾ ਇਹਦੇ ਨਾਲ?
ਹਾਂ, ਇਸ ਦੇ ਨਾਲ ਸਾਡੇ ਕੋਲ ਬਹੁਤ ਸਾਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕੀ ਨਸ਼ਾ ਛੱਡ ਚੁੱਕੇ ਨੇ। ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹ ਅਪੀਲ ਕਰਾਂਗਾ ਕਿ ਜੇਕਰ ਕੋਈ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਏ ਤਾਂ ਉਹ ਇੱਕ ਵਾਰੀ ਜ਼ਰੂਰ ਸਾਡੇ ਪ੍ਰਾਸ਼ ਯੂਜ਼ ਕਰਕੇ ਦੇਖੋ। ਇਸ ਦੇ ਨਾਲ ਪਹਿਲਾਂ ਵੀ ਬਹੁਤ ਸਾਰੇ ਵਿਅਕਤੀ ਸਾਡੇ ਕੋਲ ਠੀਕ ਹੋਏ ਨੇ ਅਤੇ ਉਮੀਦ ਹੈ ਕਿ ਤੁਸੀਂ ਵੀ ਇਸ ਦੇ ਨਾਲ ਬਹੁਤ ਜਲਦੀ ਠੀਕ ਹੋਵੋਗੇ।
ਸੁਖਵਿੰਦਰ ਜੀ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਇਸ ਨਾਲ ਜੂਝ ਰਹੇ ਨੇ, ਇਸ ਬਿਮਾਰੀ ਨਾਲ?
ਮੈਸੇਜ ਦੇਣਾ ਚਾਹੁੰਦਾ ਮੈਂ, ਨਸ਼ਾ ਛੱਡੋ, ਕੋਹੜ ਵੱਢੋ।
ਜੀ।
ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਨਾ। ਤੁਹਾਡਾ ਇੱਕ ਸ਼ੇਅਰ ਲੋਕਾਂ ਦੀਆਂ ਜ਼ਿੰਦਗੀਆਂ, ਲੋਕਾਂ ਦੀਆਂ ਫੈਮਲੀਆਂ ਬਚਾ ਸਕਦਾ। ਤੁਹਾਡਾ ਇੱਕ ਸ਼ੇਅਰ ਕੀਤਾ। ਚੰਗਾ ਕਮੈਂਟ ਨਹੀਂ ਕਰ ਸਕਦੇ ਤਾਂ ਮਾੜਾ ਵੀ ਨਾ ਕਰੋ। ਜਦੋਂ ਕੋਈ ਮਾੜਾ ਕਮੈਂਟ ਕਰਦਾ, ਹੋ ਸਕਦਾ ਉਸ ਘਰ ਦੇ ਵਿੱਚ ਇਸ ਪ੍ਰਾਸ਼ ਨੂੰ ਯੂਜ਼ ਕਰਨਾ ਹੋਵੇ। ਤੁਹਾਡੇ ਨੈਗੇਟਿਵ ਕਮੈਂਟ ਨੇ ਕਿਸੇ ਦੀ ਜ਼ਿੰਦਗੀ ਖਰਾਬ ਵੀ ਕਰ ਸਕਦੇ ਆ। ਅਗਰ ਤੁਸੀਂ ਸਹੀ ਨਹੀਂ ਕਹਿਣਾ ਚਾਹੁੰਦੇ ਤਾਂ ਗਲਤ ਵੀ ਨਾ ਕਹੋ।
ਜੀ। ਰਣਜੀਤ ਜੀ, ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ?
ਬਿਲਕੁਲ, ਜਿੱਦਾਂ ਸੁਖਵਿੰਦਰ ਜੀ ਨੇ ਕਿਹਾ ਵੀ ਨਸ਼ਾ ਛੱਡੋ ਕੋਹੜ ਵੱਢੋ, ਆਪਾਂ ਇਹ ਕਹਿਣਾ ਚਾਹੁੰਦੇ ਹਾਂ, ਆਓ ਸਾਰੇ ਨਸ਼ਾ ਛਡਾਈਏ। ਮੈਂ ਇਕੱਲਾ ਨਹੀਂ, ਆਪਾਂ ਸਾਰੇ ਰਲ ਕੇ, ਸਾਰਾ ਸਮਾਜ ਰਲ ਕੇ ਆਪਾਂ ਉਪਰਾਲਾ ਕਰੀਏ। ਆਓ ਸਾਰੇ ਨਸ਼ਾ ਛਡਾਈਏ, ਪਹਿਲਾਂ ਵਰਗਾ ਪੰਜਾਬ ਆਪਾਂ ਹੱਸਦਾ ਖੇਡਦਾ ਫਿਰ ਤੋਂ ਬਣਾਈਏ। ਸੋ ਸਾਰਿਆਂ ਨੂੰ ਅਪੀਲ ਆ, ਜਿੱਦਾਂ ਸੁਖਵਿੰਦਰ ਜੀ ਨੇ ਕਿਹਾ, ਜਿਹੜੇ ਸਾਡੇ ਭਰਾ, ਭੈਣਾਂ, ਬਜ਼ੁਰਗ ਜਿਹੜੇ ਵੀ ਸਾਡਾ ਇਹ ਚੈਨਲ 'ਤੇ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਇਹੀ ਕਵਾਂਗੇ ਕਿ ਕਮੈਂਟ ਅੱਛਾ ਹੀ ਕਰਿਆ ਕਰੋ। ਤੁਹਾਡਾ ਇੱਕ ਕਮੈਂਟ ਲੱਖਾਂ ਮਾਵਾਂ ਦੇ ਪੁੱਤ, ਲੱਖਾਂ ਭੈਣਾਂ ਦੇ ਭਰਾ, ਲੱਖਾਂ ਮਾਸੀਆਂ ਦੇ ਜਿਹੜੇ ਭਾਣਜੇ ਆ, ਤਾਈਆਂ ਚਾਚੀਆਂ ਦੇ ਭਤੀਜੇ, ਉਹ ਬਚ ਸਕਦੇ। ਕਿਵੇਂ? ਤੁਹਾਡੇ ਇੱਕ ਕਮੈਂਟ ਨਾਲ, ਇੱਕ ਸ਼ੇਅਰ ਨਾਲ। ਸੋ ਮੇਰੇ ਭਰਾਵੋ, ਚੰਗਾ ਹੀ ਕਮੈਂਟ ਕਰੋ ਤਾਂ ਕਿ ਕਿਸੇ ਦੀ ਜਾਂਦੀ ਜਾਂਦੀ ਜ਼ਿੰਦਗੀ ਬਚ ਸਕੇ, ਉਹਦਾ ਜੀਵਨ ਵਧੀਆ ਹੋ ਸਕੇ।